ਨਾਭਾ ਦੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਫਿਰ ਵਿਵਾਦਾਂ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਤਾਜ਼ਾ ਮਾਮਲਾ ਇੱਕ ਕੈਦੀ ਦੇ ਜੇਲ੍ਹ ਅੰਦਰ ਹੋਈ ਮੌਤ ਦਾ ਹੈ। ਅਵਤਾਰ ਸਿੰਘ ਨਾਮ ਦਾ ਕੈਦੀ ਜੇ ਐਨਡੀਪੀਸੀ ਮਾਮਲੇ ਵਿੱਚ ਦਸ ਸਾਲ ਦੀ ਸਜ਼ਾ ਕੱਟ ਰਿਹਾ ਸੀ ਅਤੇ ਉਸਨੇ ਆਪਣੇ ਆਪ ਨੂੰ ਪਰਨੇ ਨਾਲ ਫਾਹਾ ਲੈ ਕੇ ਆਤਮ ਹੱਤਿਆ ਕਰ ਲਈ। ਜੇਲ੍ਹ ਪ੍ਰਸ਼ਾਸਨ ਵੱਲੋਂ ਭਾਵੇਂ ਕਿ ਮੀਡੀਆ ਸਾਹਮਣੇ ਆਉਣ ਤੋਂ ਨਾ ਕਰ ਦਿੱਤਾ ਹੈ, ਪਰ ਇਹ ਮਾਮਲੇ ਨੂੰ ਖੁਦਕੁਸ਼ੀ ਦੱਸਿਆ ਜਾ ਰਿਹਾ ਹੈ। ਦੂਜੇ ਪਾਸੇ ਮ੍ਰਿਤਕ ਕੈਦੀ ਦੇ ਪਰਿਵਾਰਕ ਮੈਂਬਰਾਂ ਨੇ ਦੇਰ ਸ਼ਾਮ ਥਾਣਾ ਕੋਤਵਾਲੀ ਵਿਖੇ ਜੇਲ੍ਹ ਸੁਪਰੀਡੈਂਟ ਅਤੇ ਡਿਪਟੀ ਸੁਪਰੀਡੈਂਟ ਵੱਲੋਂ ਅਵਤਾਰ ਸਿੰਘ ਨੂੰ ਤੰਗ ਪਰੇਸ਼ਾਨ ਕਰਨ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਹੈ, ਜਿਸ ਉੱਪਰ ਪੁਲਿਸ ਤਫਤੀਸ਼ ਕਰਨ ਦੀ ਗੱਲ ਕਰ ਰਹੀ ਹੈ। ਅਵਤਾਰ ਸਿੰਘ ਜੋ ਕਿ ਖਰੜ ਮੋਹਾਲੀ ਦਾ ਰਹਿਣ ਵਾਲਾ ਸੀ ਅਤੇ ਇੱਕ ਹਫ਼ਤਾ ਪਹਿਲੇ ਹੀ ਪੈਰੋਲ ਕੱਟ ਕੇ ਵਾਪਸ ਆਇਆ ਸੀ, ਪਰ ਅਚਾਨਕ ਅਵਤਾਰ ਸਿੰਘ ਦੀ ਹੋਈ ਮੌਤ ਨੇ ਜੇਲ੍ਹ ਪ੍ਰਸ਼ਾਸਨ ਉੱਪਰ ਸਵਾਲ ਖੜੇ ਕਰ ਦਿੱਤੇ ਹੈ। ਪੁਲਿਸ ਵੱਲੋਂ ਫਿਲਹਾਲ ਮ੍ਰਿਤਕ ਅਵਤਾਰ ਸਿੰਘ ਦੀ ਲਾਸ਼ ਨੂੰ ਸਿਵਲ ਹਸਪਤਾਲ ਨਾਭਾ ਦੇ ਮੋਰਚਰੀ ਵਿਭਾਗ ਵਿੱਚ ਰੱਖਿਆ ਗਿਆ ਹੈ, ਜਿਸ ਦਾ ਕਿ ਮੰਗਲਵਾਰ ਨੂੰ ਸਵੇਰੇ ਡਾਕਟਰਾਂ ਵੱਲੋਂ ਪੋਸਟਮਾਰਟਮ ਵੀ ਕੀਤਾ ਜਾਵੇਗਾ।
ਛੁੱਟੀ ਕੱਟਣ ਆਏ ਸੀ, ਕੱਟ ਕੇ ਚਾਰ ਤਰੀਕ ਨੂੰ ਜੇਲ੍ਹ ਚ ਆ ਗਈ। ਉਹ ਦੱਸ ਰਿਹਾ ਸੀ ਮੈਨੂੰ ਬਹੁਤ ਤੰਗ ਕਰ ਰਹੇ ਵੀ ਆ ਮੇਰੀ ਬਦਲੀ ਕਰਾ ਦਿਓ ਉੱਥੋਂ ਜੀ, ਨਹੀਂ ਤੇ ਮੈਨੂੰ ਅਹ, ਪੈਸੇ ਮੰਗਦੇ ਮੇਰੇ ਤੇ, ਮੈਨੂੰ ਤੰਗ ਬਹੁਤ ਕਰਦੇ ਆ। ਹੁਣ ਅੱਠ ਦਿਨ ਦੇ ਵਿੱਚ ਆਹ ਹੋ ਗਿਆ ਕੰਮ ਜੀ।
ਜਿਹੜੀ ਉਹਨਾਂ ਨੇ ਦਰਖਾਸਤ ਦਿੱਤੀ ਹੈ ਵੀ ਸਾਡਾ ਜਿਹੜਾ ਇੱਥੇ ਲੜਕਾ ਹੈਗਾ, ਉਹਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀਗਾ, ਉਸ ਦੇ ਸੰਬੰਧ 'ਚ ਹੁਣ ਐਸਐਚਓ ਸਾਹਿਬ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ ਜੀ, ਜੋ ਅੱਗੇ ਕੋਈ ਕਾਰਵਾਈ ਫਰਦਰ ਅਮਲ ਲਿਆਂਦੀ ਜਾਵੇ।
ਕਿਸ ਉੱਪਰ ਦੋਸ਼ ਲਾਇਆ? ਜੇਲ੍ਹ ਸੁਪਰਡੈਂਟ ਤੇ ਡਿਪਟੀ ਸੁਪਰਡੈਂਟ ਉੱਪਰ ਸੁਣਿਆ ਜੀ।
ਉਹ ਦਰਖਾਸਤ ਦੇ ਵਿੱਚ ਲਿਖੇ ਹੋਏ ਨੇ ਜੀ, ਜੋ ਵੀ ਉਹਨਾਂ ਨੇ ਡਿਪਟੀ ਸੁਪਰਡੈਂਟ ਸਾਹਿਬ ਜਾਂ ਸੁਪਰਡੈਂਟ ਸਾਹਿਬ ਬਾਰੇ ਜੋ ਲਿਖਿਆ ਹੋਇਆ, ਉਸ ਸੰਬੰਧੀ ਕਰ।
ਨਾਭਾ ਤੋਂ ਸੁਖਚੈਨ ਸਿੰਘ, jeeve punjab ਦੇ ਲਈ।